ਸਾਲ 2023-24 ਦੌਰਾਨ ਕਾਇਕਲ ਪ੍ਰੋਗਰਾਮ 'ਅਦੀਨ ਸਿਵਲ ਹਸਪਤਾਲ' ਹੁਸ਼ਾਰਬਨ ਸੂਬੇ ਪਰਚੋ ਕੀਤਾ ਦੂਜਾ ਸਥਾਨ ਹਾਸਲ ਓਏ ਕੋ ਦੋ ਨੰਬਰ ਚਲੋ ਬੈਠੋਗੇ ਉਹ ਸਾਡੇ ਪਾਸੋਂ ਸਿਖਾ ਦੋਤੇ ਹਾਂ 191 ਦੋਸਤ ਤੇ ਕੀ ਆ ਬੰਨਾ ਆ ਚਲੋ ਆ ਚਲੋ ਅੰਦੇ ਕੋਣ ਨਾਲੋਂ ਸਿਖਿ ਲਿਖਦੇ ਥੈਂਕ मैं डॉक्टर स्वाति एस एमओ इंचार्ज सिविल हॉस्पिटल हुशियारपुर मेरे डॉक्टर मनमोहन सिंह जी हैं है <संध्तितरा> ਇਹ ਕੁਝ ਬਗਾ ਦਾ ਕੰਮ ਇਥੇ ਨੇ ਸੰਭਾਲਿਆ ਹੋਇਆ ਜਿਸ ਤਰ੍ਹਾਂ ਕਿ ਮਟਨਟੀ ਦਾ ਔਰ ਐਮਰਜੈਂਸੀ ਤੇ ਓਟੀ ਤੇ ਮੈਂ ਮੈਨੂੰ ਇਹ ਦੱਸਦੇ ਹੋਏ ਬਹੁਤ ਖੁਸ਼ੀ ਹੋ ਰਹੀ ਹੈ ਕਿ ਸਾਡਾ ਸਿਵਲ ਹਸਪਤਾਲ ਹੁਸ਼ਿਆਰਪੁਰ ਜਿਹੜਾ ਹੈਗਾ ਕਿ ਤਾਇਕਲ ਪ੍ਰੋਗਰਾਮ ਦੇ ਅੰਡਰ ਸੈਕੰਡ ਪੋਜੀਸ਼ਨ ਆਈ ਹੈ ਜੋ ਕਿ ਪੰਜਾਬ ਦੇ ਵਿੱਚ ਇਸ ਹਸਪਤਾਲ ਨੇ ਪਹਿਲੀ ਵਾਰੀ ਇਹ ਅਚੀਵ ਕੀਤੀ ਹੈ ਇਸ ਤਾਇਕਲ ਦਾ ਪ੍ਰੋਗਰਾਮ ਜਿਹੜਾ ਹੈਗਾ ਇਹ ਗਵਰਨਮੈਂਟ ਦੇ ਅੰਡਰ ਹੈ ਸ਼ੁਰੂ ਹੋਇਆ ਸੀਗਾ 2015 ਦੇ ਵਿੱਚ ਇਸ ਦਾ ਮੇਨ ਮਕਸਦ ਹੈ ਹੈਗਾ ਕਿ ਜਿਹੜੇ ਸਰਕਾਰੀ ਹਸਪਤਾਲ ਹੈ ਜਿਨ੍ਹਾਂ ਦੀ ਕਿ ਇੱਕ ਲੋਸ਼ਨ ਹੁੰਦੀ ਸੀਗੀ ਕਿ ਬਹੁਤ ਹੀ ਗੰਦੇ ਔਰ ਇੱਥੇ ਸਹੀ ਢੰਗ ਨਾਲ ਨਹੀਂ ਇਲਾਜ ਕੀਤਾ ਜਾਂਦਾ ਉਹਨਾਂ ਨੂੰ ਅਪਗ੍ਰੇਡ ਕਰਕੇ ਵਧੀਆ ਢੰਗ ਨਾਲ ਮਰੀਜ਼ਾਂ ਦੇ ਸਾਹਮਣੇ ਪੇਸ਼ ਕਰਨਾ ਔਰ ਮਰੀਜ਼ਾਂ ਨੂੰ ਔਰ ਲੋਕ ਇਤਨੂੰ ਮੁਕਤ ਰੱਖਦੇ ਹੋਏ ਕੁਝ ਸੇਵਾਵਾਂ ਜਿਹੜੀਆਂ ਹੈਗੀਆਂ ਪ੍ਰਾਈਵੇਟ ਦੇ ਮੁਕਾਬਲੇ ਨਾਲ ਖੜੀਆਂ ਕਰਨਾ ਹੈਗਾ ਇਸ ਦੇ ਅੰਦਰ 300 ਚੈੱਕ ਪੁਆਇੰਟਸ ਹੈਗੇ ਹਨ ਜਿਨ੍ਹਾਂ ਦੇ ਅੰਦਰ ਕੀ ਚੈਕਿੰਗ ਹੁੰਦੀ ਹੈ ਹਸਪਤਾਲ ਦੀ ਬਾਹਰੋਂ ਅਸੈਸਰਸ ਆਉਂਦੇ ਹੈਗੇ ਔਰ ਸਾਨੂੰ ਸਰਕਾਰ ਨੇ ਹਸਪੀਟਲ ਐਡਮਿਨਿਸਟਰेटर ਦੇਤੇ ਹੋਏ ਨੇ ਜਿਹੜਾ ਕਿ ਇਹਨੂੰ ਚੈਕਿੰਗ ਕਰਦੇ ਹੈਗੇ ਆ ਕਿ ਇਹ ਸਹੀ ਤੰਗ ਨਾਲ ਇੱਥੇ ਕੰਮ ਹੋ ਰਿਹਾ ਹੈਗਾ ਕਿ ਨਹੀਂ ਹੋ ਰਿਹਾ ਇਹਨ ਚੈੱਕ ਪੁਆਇੰਟਸ ਦੇ ਅੰਦਰ ਜਿਸ ਦਾ ਕਿ ਸਭ ਤੋਂ ਪਹਿਲਾ ਆਉਂਦੀ ਹੈਗੀ ਹੈ ਸਵੱਛਤਾ ਸਫਾਈ ਸਫਾਈ ਹੋਣੀ ਬਹੁਤ ਜ਼ਰੂਰੀ ਹੈ ਔਰ ਇਹ ਹਰ ਨਾਗਰਿਕ ਦਾ ਔਰ ਹਰ ਮਰੀਜ਼ ਦਾ ਹੱਕ ਹੈਗਾ ਕਿ ਹਸਪੀਟਲ ਚ ਜਿੱਥੇ ਕਿ ਉਹਦਾ ਸਟੇ ਹੈਗਾ ਬਿਮਾਰੀ ਦੇ ਦੌਰਾਨ ਉਹ ਰਹਿੰਦਾ ਹੈ ਉਹਨਾਂ ਜਗ੍ਹਾ ਉਹਦਾ ਸਾਫ਼ ਹੋਵੇ ਸੈਕਿੰਡ ਹੈਗਾ ਉਹਦੇ ਵਿੱਚ ਮੈਡੀਸਿਨ ਦੀ ਅਵੇਲੇਬਿਲਟੀ ਔਰ ਪੇਸ਼ੈਂਟ ਨੂੰ ਜਿਹੜਾ ਹੈਗਾ ਟਾਇਲਟਸ ਦੀ ਜਿਹੜੀ ਪ੍ਰੋਬਲਮ ਨਾ ਆਏ ਔਰ ਜਿਹੜਾ ਸਟਾਫ ਦਾ ਵਤੀਰਾ ਹੈ ਪੇਸ਼ੈਂਟ ਦੇ ਨਾਲ ਜਿਸ ਟਾਈਮ ਤੇ ਉਹ ਹਸਪੀਟਲ ਚ ਹੈ ਬਹੁਤ ਹੀ ਵਧੀਆ ਢੰਗ ਦਾ ਹੋਵੇ ਤਾਂ ਕਿ ਉਹਨੂੰ ਤਕਲੀਫ ਨਾ ਹੋਵੇ ਤੁਹਾਨੂੰ ਇਹ ਦੱਸਿਆ ਜਾਂਦਾ ਹੈਗਾ ਕਿ ਇਹ ਪ੍ਰੋਗਰਾਮ ਜਿਹੜਾ ਹੈਗਾ ਇਸ ਪ੍ਰੋਗਰਾਮ ਦੇ ਨਾਲ ਇੱਕ ਸਾਡੇ ਕੋਲ ਇਕੋ ਫ੍ਰੈਂਡਲੀ ਚੈਕਲਿਸਟ ਦਾ ਵੀ ਨਾ ਜੋੜਿਆ ਗਿਆ ਹੈਗਾ ਜਿਸ ਵਿੱਚ ਕਿ ਸਾਡੇ ਹਸਪੀਟਲ ਦੇ 91% ਆਈ ਹੈਗੇ ਅਰ ਮੈਂ ਦਸਨਾਪੁਰਵੀ ਦੇ ਕਾਇਆ ਕਲਪ ਦੇ ਵਿੱਚ 90% ਲੈ ਕੇ ਅਸੀਂ ਸੈਕੰਡ ਪੋਜੀਸ਼ਨ ਤੇ ਆਏ ਅਸੀਂ ਮਿਹਨਤ ਕਰਦੇ ਰਵਾਂਗੇ ਅੱਗੇ ਵੀ ਅਸੀਂ ਇਹਨੂੰ ਹੋਰ ਜ਼ਿਆਦਾ ਵਧੀਆ ਬਣਾ ਕੇ ਨੰਬਰ 1 ਅਚੀਵ ਕਰਨ ਦੀ ਕੋਸ਼ਿਸ਼ ਕਰਾਂਗੇ ਥੈਂਕ ਯੂ